ਜੀ welcome ਆ ਜੀ ਤੁਹਾਡਾ ਸਾਡੇ ਚੈਨਲ ਐਗਜ਼ਾਮ ਜ਼ੋਨ ਤੇ ਜੀ। ਆਪਾਂ ਵੀਡੀਓ ਲੈ ਕੇ ਆਏ ਹਾਂ ਜੀ ਹੁਣ ਅੱਗੇ, ਠੀਕ ਹੈ ਜੀ, ਪੋਲੀਟੀਕਲ ਦੀ। ਇਸ ਦੇ ਵਿੱਚ ਆਪਾਂ ਨੂੰ ਕਨਸਟੀਟਿਊਸ਼ਨ ਦੇ ਔਰ ਸਰਕਾਰ ਦੇ ਰਿਲੇਟਡ ਕੁਐਸਚਨ ਮਿਲੇਗਾ ਆਪਾਂ ਨੂੰ, ਠੀਕ ਹੈ ਜੀ। ਤੇ ਜਿਹੜੀ ਆਪਾਂ ਲਾਸਟ ਵੀਡੀਓ ਕੀਤੀ ਸੀ ਉਹ ਉਹ ਵੀ ਠੀਕ ਹੈ ਜੀ, ਇਹਦੀ ਕੀਤੀ ਸੀ ਕਨਸਟੀਟਿਊਸ਼ਨ ਦੀ, ਤੇ ਕੁਝ ਦਿੱਕਤ ਕਰਕੇ ਆਪਾਂ ਨੂੰ ਵੀਡੀਓ ਵਿੱਚ, ਠੀਕ ਆ ਜੀ, ਕੱਟਣੀ ਪੈ ਗਈ, ਮਤਲਬ ਛੱਡਣੀ ਪੈ ਗਈ, ਤੇ ਆਪਾਂ ਹੁਣ ਕੰਟੀਨਿਊ ਕਰ ਰਹੇ ਜੀ ਇਹ ਵੀਡੀਓ, ਠੀਕ ਹੈ ਜੀ। ਜਿਹੜਾ ਆਪਣੇ ਚੈਨਲ ਤੇ ਪਹਿਲੀ ਵਾਰ ਆਇਆ ਜੀ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੇ ਤਾਂ ਕਿ ਤੁਹਾਨੂੰ ਹਰੇਕ ਵੀਡੀਓ ਟਾਈਮ ਨਾਲ ਮਿਲ ਸਕੇ ਤੇ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ, ਠੀਕ ਹੈ ਜੀ। ਬੈਲ ਆਈਕਨ ਦਬਾ ਲਿਓ, ਠੀਕ ਹੈ ਜੀ। ਤੇ ਆਪਣੇ ਚੈਨਲ ਤੇ ਜੋ ਵੀ ਤੁਹਾਨੂੰ ਅਸੀਂ ਵੀਡੀਓ ਪ੍ਰੋਵਾਈਡ ਕਰਾਵਾਂਗੇ, ਬਿਲਕੁਲ ਫ੍ਰੀ ਪ੍ਰੋਵਾਈਡ ਕਰਾਵਾਂਗੇ ਜੀ। ਹਰੇਕ ਸਬਜੈਕਟ ਦੀ ਪਲੇਲਿਸਟ ਬਣੀ ਹੋਈ ਹੈ ਜੀ, ਤੁਸੀਂ ਉੱਥੋਂ ਲਾਹਾ ਲੈ ਸਕਦੇ ਹੋ, ਠੀਕ ਹੈ ਜੀ। ਤੇ ਆਪਣੀ ਨੋਟਬੁੱਕ ਦੇ ਵਿੱਚ ਤੁਸੀਂ ਨਾਲ ਨਾਲ ਇਹ ਕੁਐਸਚਨ ਨੋਟ ਕਰੀ ਜਾਓ ਤਾਂ ਕਿ ਤੁਹਾਨੂੰ ਐਗਜ਼ਾਮ ਦੇ ਵੇਲੇ ਰਿਵੀਜ਼ਨ ਹੋ ਸਕੇ, ਠੀਕ ਹੈ ਜੀ। ਆਪਾਂ ਚੱਲਦੇ ਹਾਂ ਜੀ, ਠੀਕ ਹੈ ਜੀ, ਅੱਗੇ ਨੈਕਸਟ ਤੇ ਕੁਐਸਚਨ ਤੇ। ਕਹਿੰਦਾ ਭਾਰਤ ਸੰਵਿਧਾਨ ਦੀ ਹੇਠ ਲਿਖੇ ਅਨੁਛੇਦ, ਕਹਿੰਦਾ ਮਤਲਬ ਭਾਰਤੀ ਸੰਵਿਧਾਨ ਦੇ ਅਨੁਸਾਰ ਅਨੁਛੇਦ ਮਤਲਬ ਆਰਟੀਕਲ ਵਿੱਚੋਂ ਕਿਹੜਾ ਆਰਟੀਕਲ ਭਾਰਤ ਦੀ ਸੰਸਦ ਦੇ ਸੰਵਿਧਾਨ ਨਾਲ ਸੰਬੰਧਿਤ ਹੈ? ਕਹਿੰਦਾ ਭਾਰਤ ਦੀ ਸੰਸਦ ਦੇ ਸੰਵਿਧਾਨ ਮਤਲਬ ਕੀ ਕਹਿੰਦਾ ਜੀ, ਇਹ ਪਾਰਲੀਮੈਂਟ ਦੇ ਨਾਲ ਸੰਬੰਧਿਤ ਹੈ ਜੀ। ਉਹ ਦੱਸਣਾ ਆਪਾਂ ਕਿਹੜਾ ਆਰਟੀਕਲ ਆ। ਇਹਦਾ ਆਨਸਰ ਲਾ ਲਓ ਜੀ ਤੁਸੀਂ ਸੀ, ਸੈਵਨਟੀ ਨਾਈਨ ਆਰਟੀਕਲ, ਠੀਕ ਆ ਜੀ, ਇਹ ਰਿਲੇਟਡ ਹੈਗਾ। ਆਰਟੀਕਲ ਸੈਵਨਟੀ ਨਾਈਨ ਸੰਸਦ ਦੇ ਸੰਵਿਧਾਨ ਦਾ ਵਰਣਨ ਕਰਦਾ, ਠੀਕ ਹੈ ਜੀ। ਵਰਣਨ ਕੀ ਕਰਦਾ? ਕਹਿੰਦਾ ਵੀ ਇਹ ਇਹ ਕਹਿੰਦਾ ਵੀ ਜੋ ਸੰਘ ਆ, ਸੰਘ ਮਤਲਬ ਆਪਣਾ ਪੂਰਾ ਇੱਕ ਦੇਸ਼ ਇੱਕ ਸੰਘ ਹੋ ਗਿਆ, ਉਹਦੀ ਇੱਕ ਸੰਸਦ ਹੋਏਗੀ, ਮਤਲਬ ਪਾਰਲੀਮੈਂਟ ਹੋਊਗੀ ਉਹਦੀ ਇੱਕ, ਠੀਕ ਹੈ ਨਾ। ਸੈਵਨਟੀ ਨਾਈਨ ਆਰਟੀਕਲ ਇਹ ਕਹਿੰਦਾ ਗਾ ਵੀ ਸੰਘ ਦੀ ਇੱਕ ਸੰਸਦ ਹੋਵੇਗੀ, ਠੀਕ ਹੈ, ਮਤਲਬ ਪਾਰਲੀਮੈਂਟ ਹੋਏਗਾ, ਜਿਸ ਵਿੱਚ ਰਾਸ਼ਟਰਪਤੀ ਅਤੇ ਦੋ ਸਦਨ ਹੋਣਗੇ। ਦੋ ਸਦਨ ਕਿਹੜੇ ਹੋ ਗਏ ਜੀ? ਠੀਕ ਹੈ ਜੀ, ਉਹ ਹੋ ਗਏ ਰਾਜ ਸਭਾ ਅਤੇ ਲੋਕ ਸਭਾ, ਠੀਕ ਹੈ ਜੀ, ਜੋ ਕਿ ਮਤਲਬ ਰਾਜਾਂ ਦੀ ਕੌਂਸਲ ਅਤੇ ਲੋਕ ਸਭਾ ਵਜੋਂ ਜਾਣੇ ਜਾਣਗੇ। ਮਤਲਬ ਰਾਜਾਂ ਦੀ ਕੌਂਸਲ ਕੀ ਹੋਗੀ? ਠੀਕ ਹੈ, ਮਤਲਬ ਸਟੇਟਸ ਅਤੇ ਲੋਕ ਸਭਾ ਵਜੋਂ ਜਾਣੇ ਜਾਣਗੇ, ਠੀਕ ਹੈ ਜੀ। ਤੁਸੀਂ ਨੋਟ ਕਰ ਲਿਓ ਇਹ ਕੁਐਸਚਨ। ਚੱਲਦੇ ਨਹੀਂ ਆਪਾਂ ਨੈਕਸਟ ਕੁਐਸਚਨ ਤੇ ਜੀ। ਹੇਠ ਦਿੱਤੇ ਆਰਟੀਕਲ, ਠੀਕ ਹੈ ਜੀ, ਆਰਟੀਕਲ ਕਰ ਲਿਓ, ਵਿੱਚੋਂ ਕਿਹੜਾ ਆਰਟੀਕਲ ਰਾਜ ਸਭਾ ਦਾ ਗਠਨ ਅਤੇ ਇਸ ਦੇ ਮੈਂਬਰਾਂ ਦੀ ਚੋਣ ਦਾ ਢੰਗ ਨਾਲ ਸੰਬੰਧਿਤ ਹੈ? ਮਤਲਬ ਰਾਜ ਸਭਾ ਦਾ ਗਠਨ ਅਤੇ ਇਸ ਦੇ ਮੈਂਬਰਾਂ ਦੀ ਚੋਣ, ਮਤਲਬ ਠੀਕ ਹੈ ਜੀ, ਇਲੈਕਟ ਕਿਵੇਂ ਕਰਦੇ ਨੇ, ਠੀਕ ਹੈ ਜੀ, ਉਹ ਪੁੱਛਿਆ ਨੇ, ਉਹਦਾ ਆਰਟੀਕਲ ਕੀ ਹੈ, ਠੀਕ ਹੈ ਜੀ। ਆਪਾਂ ਆਰਟੀਕਲ ਦੱਸਣਾ ਛੱਬੀ ਦਾ, ਤੁਸੀਂ ਨੋਟ ਕਰ ਲਿਓ ਜੀ, ਡੀ ਆਨਸਰ, ਠੀਕ ਹੈ ਜੀ। ਇਹ ਆਪਣਾ ਆ ਪਿਆ ਜੀ ਡੀ ਆਨਸਰ, ਇਹ ਹੈਗਾ ਜੀ ਅੱਸੀ, ਮਤਲਬ ਆਰਟੀਕਲ ਅੱਸੀ। ਕਹਿੰਦਾ ਸੰਵਿਧਾਨ ਦੀ ਜਿਹੜੀ ਆ ਅਨੁਛੇਦ ਆ, ਆਰਟੀਕਲ ਆ ਅੱਸੀ, ਰਾਜ ਸਭਾ ਦੀ ਵੱਧ ਤੋਂ ਵੱਧ ਗਿਣਤੀ ਕਿੰਨੀ ਦੱਸਦਾ? ਢਾਈ ਸੌ ਦੱਸਦਾ, ਠੀਕ ਹੈ ਜੀ। ਜਿਸ ਵਿੱਚੋਂ ਇਹਦੇ ਵਿੱਚੋਂ ਜਿਹੜੇ ਦੋ ਸੌ ਅਠੱਤੀ ਮੈਂਬਰ ਨੇ ਉਹ ਤਾਂ ਕੀ ਹੁੰਦੇ ਨੇ ਜੀ, ਕਿੱਥੋਂ ਆਉਂਦੇ ਨੇ? ਠੀਕ ਹੈ, ਰਾਜ ਸਭਾ ਦੇ ਹੋ ਗਏ ਜਿਹੜੇ ਮੈਂਬਰ, ਅਤੇ ਜਿਹੜੇ ਦੋ ਸੌ ਅਠੱਤੀ ਤਾਂ ਉਹ ਹੋ ਗਏ, ਠੀਕ ਹੈ ਜੀ, ਜੋ ਇਲੈਕਟ ਨੇ। ਜਿਹੜੇ ਇਲੈਕਟ ਨਹੀਂ ਹੋ ਕੇ ਆਉਂਦੇ ਉਹ ਕਿਹੜੇ ਨੇ? ਬਾਰਾਂ ਨੇ, ਠੀਕ ਹੈ ਜੀ। ਕਿੰਨੀ ਹੋ ਗਈ ਟੋਟਲ? ਢਾਈ ਸੌ ਹੋ ਗਈ। ਬਾਰਾਂ ਉਹ ਕਿਹੜੇ ਨੇ ਜਿਹੜੇ ਨੋਮੀਨੇਟ ਕਰਦਾ ਰਾਸ਼ਟਰਪਤੀ, ਜਿਵੇਂ ਕੋਈ ਸਪੈਸ਼ਲ ਕ੍ਰਿਕਟਰ ਹੋ ਗਿਆ, ਠੀਕ ਹੈ ਨਾ, ਕੋਈ ਸਿੰਗਰ ਹੋ ਗਿਆ, ਜਾਂ ਕੋਈ ਸਮਾਜਿਕ ਤੌਰ 'ਤੇ ਵਧੀਆ ਕੰਮਕਾਰ ਕਰਦਾ ਗਾ, ਜਾਂ ਕੋਈ ਰਾਈਟਰ ਹੋ ਗਿਆ ਤਕੜਾ, ਠੀਕ ਹੈ, ਜਿਹਦਾ ਨਾਮ ਮਸ਼ਹੂਰ ਹੋਵੇ, ਤਾਂ ਉਹਨਾਂ ਨੂੰ ਇਹ ਨੋਮੀਨੇਟ ਕਰ ਲੈਂਦਾ ਰਾਸ਼ਟਰਪਤੀ, ਠੀਕ ਹੈ ਨਾ।
ਠੀਕ, ਤੁਸੀਂ ਦੇਖ ਲਿਓ, ਦੋ ਸੌ ਅਠੱਤੀ ਆਪਣੇ ਸਟੇਟਸ ਦੇ ਵਿੱਚੋਂ ਆਉਂਦੀਆਂ ਨੇ, ਯੂਨੀਅਨ ਟੈਰੀਟਰੀ ਦੇ ਵਿੱਚੋਂ ਆਉਂਦੇ ਨੇ ਦੋ ਸੌ ਅਠੱਤੀ, ਬਾਕੀ ਬਾਰਾਂ ਨੋਮੀਨੇਟ ਹੁੰਦੇ ਨੇ ਤੇ ਗਿਣਤੀ ਇਹਨਾਂ ਦੀ ਢਾਈ ਸੌ ਹੋ ਜਾਂਦੀ ਆ। ਆਪਣਾ ਡੀ ਆਨਸਰ ਲਾ ਲਿਓ, ਠੀਕ ਆ ਜੀ। ਚੱਲਦੇ ਹਾਂ ਜੀ ਆਪਾਂ ਨੈਕਸਟ ਕੁਐਸਚਨ ਤੇ। ਕਹਿੰਦਾ ਰਾਜ ਸਭਾ ਵਿੱਚ ਰਾਜ ਦੇ ਨੁਮਾਇੰਦੇ ਹੇਠਾਂ ਦਿੱਤੇ ਵਿੱਚੋਂ ਕਿਸ ਦੁਆਰਾ ਚੁਣੇ ਜਾਂਦੇ ਹਨ? ਠੀਕ ਹੈ, ਰਾਜ ਦੇ ਸਭਾ ਵਿੱਚ ਰਾਜ ਦੇ ਨੁਮਾਇੰਦੇ ਕਿਸ ਦੁਆਰਾ ਚੁਣੇ ਜਾਂਦੇ ਨੇ, ਆਪਾਂ ਨੂੰ, ਠੀਕ ਹੈ ਨਾ, ਪੁੱਛ ਲੈਣੇ ਜੀ। ਸਤਾਈ ਦਾ ਤੁਸੀਂ ਆਨਸਰ ਲਾ ਲਿਓ ਜੀ ਬੀ, ਠੀਕ ਹੈ ਜੀ, ਰਾਜ ਵਿਧਾਨ ਸਭਾ ਦੇ ਚੁਣੇ ਗਏ ਮੈਂਬਰ, ਠੀਕ ਹੈ ਜੀ, ਰਾਜ ਸਭਾ ਦੇ ਚੁਣੇ ਗਏ ਮੈਂਬਰ, ਠੀਕ ਹੈ ਜੀ। ਰਾਜ ਸਭਾ ਦੇ ਨੁਮਾਇੰਦੇ ਰਾਜ ਸਭਾ ਦੇ ਵਿਧਾਨ ਸਭਾ ਦੇ ਚੁਣੇ ਗਏ ਜਿਹੜੇ ਮੈਂਬਰ ਹੁੰਦੇ ਨੇ, ਉੱਥੋਂ ਹੀ ਇਹ ਆਉਂਦੇ ਨੇ, ਸਪੈਸ਼ਲ ਵਿੱਚੋਂ ਚੁਣੇ ਜਾਂਦੇ ਨੇ, ਠੀਕ ਹੈ ਜੀ। ਉਹ ਜਾ ਕੇ ਰਾਜ ਸਭਾ ਦੇ ਵਿੱਚ ਬਹਿੰਦੇ ਨੇ। ਨੈਕਸਟ ਕੁਐਸਚਨ ਜੀ, ਇਹ ਰਾਜਾਂ, ਸਟੇਟਸ ਮਤਲਬ ਕੇਂਦਰੀ ਸ਼ਾਸਿਤ ਪ੍ਰਦੇਸ਼ਾਂ, ਯੂਨੀਅਨ ਟੈਰੀਟਰੀ ਵਿੱਚੋਂ ਰਾਜ ਸਭਾ ਦੇ ਪ੍ਰਤੀਨਿਧੀ ਦੀ ਗਿਣਤੀ, ਹੇਠਾਂ ਦਿੱਤੇ ਪ੍ਰਤੀਨਿਧੀ ਦੀ ਗਿਣਤੀ ਕਿੰਨੀ ਹੈ? ਮਤਲਬ ਇਹ ਗਲਤ ਹੋ ਗਿਆ ਇੱਥੇ, ਕਿਸ ਅਨੁਛੇਦ ਵਿੱਚ ਹੈ ਨਹੀਂ ਦੱਸਣਾ ਆਪਾਂ ਨੇ। ਇਹ ਪੁੱਛਦੇ ਗਿਣਤੀ ਕਿੰਨੀ ਹੈ, ਠੀਕ ਹੈ ਜੀ। ਉਹ ਕਿੰਨੀ ਹੈ ਜੀ? ਦੋ ਸੌ ਅਠੱਤੀ, ਠੀਕ ਹੈ ਜੀ। ਉਹ ਪੂਰੀ ਟੋਟਲ ਦੋ ਸੌ ਅਠੱਤੀ ਗਿਣਤੀ ਆ। ਆਪਣਾ ਯਾਦ ਕਰ ਲਿਓ ਵੀ ਜਿਹੜੇ ਰਾਜ ਸਭਾ ਦੇ ਵਿੱਚ, ਠੀਕ ਹੈ, ਚੁਣੇ ਹੋਏ ਮੈਂਬਰ ਹੁੰਦੇ ਨੇ ਸਟੇਟਸ ਦੇ ਵਿੱਚੋਂ, ਸਟੇਟਸ ਪਲੱਸ ਯੂਨੀਅਨ ਟੈਰੀਟਰੀ ਦੇ ਵਿੱਚੋਂ ਆਉਂਦੇ ਨੇ, ਉਹਨਾਂ ਦੀ ਗਿਣਤੀ ਦੋ ਸੌ ਅਠੱਤੀ ਕਰ ਲਿਓ, ਠੀਕ ਹੈ ਨਾ। ਉਹਨਾਂ ਦੀ ਗਿਣਤੀ ਦੋ ਸੌ ਅਠੱਤੀ ਆ, ਪਰ ਜੇ ਟੋਟਲ ਪੁੱਛਣ ਰਾਜ ਸਭਾ ਦੇ ਬੰਦੇ ਕਿੰਨੇ ਹੁੰਦੇ ਨੇ, ਉਹ ਹੁੰਦੇ ਨੇ ਦੋ ਸੌ ਪੰਜਾਹ। ਤੁਸੀਂ ਕਹੋਗੇ ਹੁਣ ਬਾਰਾਂ ਬਾਰਾਂ ਉਹ ਹੁੰਦੇ ਨੇ ਜਿਹੜੇ ਪ੍ਰੈਜ਼ੀਡੈਂਟ ਪ੍ਰੈਜ਼ੀਡੈਂਟ ਨੋਮੀਨੇਟ ਕਰਦਾ। ਪਿਛਲੇ ਕੁਐਸਚਨ ਦੇ ਵਿੱਚ ਤੁਹਾਨੂੰ ਮੈਂ ਸਤਾਈ ਦੇ ਵਿੱਚ ਦੱਸ ਕੇ ਆਇਆ, ਠੀਕ ਹੈ, ਇਹਦੇ ਬਾਰੇ ਨੋਟ ਕਰ ਲਿਓ ਜੀ। ਅੱਗੇ ਕਹਿੰਦਾ ਰਾਸ਼ਟਰਪਤੀ ਦੁਆਰਾ ਰਾਜ ਸਭਾ ਲਈ ਕਿੰਨੇ ਮੈਂਬਰ ਨਾਮਜ਼ਦ ਕੀਤੇ ਜਾਂਦੇ ਹਨ? ਠੀਕ ਹੈ, ਦੇਖੋ ਜੀ, ਕੁਐਸਚਨ ਆ ਗਿਆ। ਹੁਣ ਪੁੱਛਦੇ ਨੇ ਰਾਸ਼ਟ ਰਾਸ਼ਟਰਪਤੀ ਦੁਆਰਾ, ਪ੍ਰੈਜ਼ੀਡੈਂਟ ਦੁਆਰਾ ਰਾਜ ਸਭਾ ਦੇ ਵਿੱਚ ਮੈਂਬਰ ਕਿੰਨੇ ਨਾਮਜ਼ਦ, ਨਾਮਜ਼ਦ ਕੀ ਹੋ ਗਿਆ? ਨੋਮੀਨੇਟ। ਮੈਂ ਦੱਸਿਆ ਸੀ ਨਾ, ਕੋਈ ਸਪੈਸ਼ਲ ਜਿਵੇਂ ਰਾਈਟਰ ਹੋ ਗਿਆ, ਸਿੰਗਰ ਹੋ ਗਿਆ, ਕ੍ਰਿਕਟਰ ਹੋ ਗਿਆ, ਜਾਂ ਕੋਈ ਵੀ ਸਮਾਜਿਕ ਤੌਰ 'ਤੇ ਕੋਈ ਵਧੀਆ ਸੇਵਾ ਕਰਦਾ, ਠੀਕ ਆ, ਸਮਾਜ ਸੇਵੀ ਹੋ ਗਏ ਜਿਵੇਂ, ਠੀਕ ਹੈ ਨਾ, ਉਹ ਦੱਸਦੇ ਨੇ ਉਹਨਾਂ ਦੀ ਗਿਣਤੀ ਕਿੰਨੀ ਆ, ਉਹ ਹੈਗੀ ਜੀ ਬਾਰਾਂ, ਠੀਕ ਹੈ ਜੀ। ਸੀ ਆਨਸਰ ਲਾ ਲਿਓ, ਉਨੱਤੀ ਦਾ ਸੀ ਆਨਸਰ ਲਾ ਲਿਓ, ਠੀਕ ਹੈ ਜੀ, ਸੀ ਆਨਸਰ ਇਹ, ਠੀਕ ਹੈ, ਬਾਰਾਂ ਹੁੰਦੇ ਨੇ ਨੋਮੀਨੇਟ ਰਾਸ਼ਟਰਪਤੀ ਵੱਲੋਂ। ਨੈਕਸਟ ਕੁਐਸਚਨ ਜੀ, ਨੀਤੀ ਆਯੋਗ ਨੀਤੀ ਆਯੋਗ ਦਾ ਚੇਅਰਮੈਨ ਕੌਣ ਹੁੰਦਾ ਹੈ? ਠੀਕ ਹੈ, ਨੀਤੀ ਆਯੋਗ ਦਾ ਚੇਅਰਮੈਨ ਆਪਾਂ ਦੱਸਣਾ ਜੀ ਕੌਣ ਹੁੰਦਾ ਗਾ। ਤੀਹ ਦਾ ਬੀ, ਠੀਕ ਹੈ ਜੀ, ਪ੍ਰਧਾਨ ਮੰਤਰੀ, ਠੀਕ ਹੈ ਜੀ, ਪ੍ਰਧਾਨ ਮੰਤਰੀ ਹੁੰਦਾ ਨੀਤੀ ਆਯੋਗ ਦਾ ਚੇਅਰਪਰਸਨ ਜਾਂ ਚੇਅਰਮੈਨ ਕਹਿ ਸਕਦੇ, ਠੀਕ ਹੈ ਜੀ। ਨੀਤੀ ਆਯੋਗ ਕਦੋਂ ਲਾਗੂ ਹੋਇਆ? ਠੀਕ ਹੈ, ਨੀਤੀ ਆਯੋਗ ਹੁਣ ਦੱਸਣਾ ਆਪਾਂ ਨੇ ਵੀ ਕਦੋਂ ਲਾਗੂ ਹੋਇਆ ਨੀਤੀ ਆਯੋਗ ਦੱਸਣਾ। ਨੀਤੀ ਆਯੋਗ ਨੂੰ ਪਹਿਲਾਂ ਤੁਸੀਂ ਨੀਤੀ ਆਯੋਗ ਨੂੰ ਪਹਿਲਾਂ ਕੀ ਕਹਿੰਦੇ ਸੀਗੇ, ਇਹ ਵੀ ਆਪਾਂ ਤੁਹਾਨੂੰ ਦੱਸਾਂਗੇ, ਠੀਕ ਹੈ, ਅਗਲੇ ਕੁਐਸਚਨ ਦੇ ਵਿੱਚ। ਪਰ ਨੀਤੀ ਆਯੋਗ ਕਦੋਂ, ਕਿੱਥੋਂ, ਸੌਰੀ, ਕਦੋਂ ਲਾਗੂ ਹੋਇਆ, ਇਹ ਆਪਾਂ ਦੱਸਣਾ। ਇਕੱਤੀ ਦਾ, ਠੀਕ ਹੈ ਜੀ, ਉਹ ਹੋ ਗਿਆ ਜੀ ਸੀ, ਇੱਕ ਜਨਵਰੀ ਦੋ ਹਜ਼ਾਰ ਪੰਦਰਾਂ ਨੂੰ, ਠੀਕ ਹੈ ਜੀ, ਇੱਕ ਜਨਵਰੀ ਦੋ ਹਜ਼ਾਰ ਪੰਦਰਾਂ ਨੂੰ ਇਹ ਬਣਿਆ ਸੀਗਾ, ਠੀਕ ਆ, ਨੋਟ ਕਰ ਲਿਓ, ਠੀਕ ਹੈ ਜੀ, ਨੋਟ ਕਰ ਲਿਓ, ਇੱਕ ਜਨਵਰੀ ਦੋ ਹਜ਼ਾਰ ਪੰਦਰਾਂ, ਠੀਕ ਹੈ ਜੀ। ਹੁਣ ਦੇਖੋ, ਭਾਰਤ ਸਰਕਾਰ ਦਾ ਥਿੰਕ ਟੈਂਕ ਥਿੰਕ ਟੈਂਕ, ਠੀਕ ਹੈ ਜੀ, ਭਾਰਤ ਸਰਕਾਰ ਦਾ ਥਿੰਕ ਟੈਂਕ ਕਿਸ ਜਿਸ ਨੇ ਯੋਜਨਾ ਕਮਿਸ਼ਨ ਦੀ ਥਾਂ ਲੈ ਲਈ? ਠੀਕ ਹੈ, ਥਿੰਕ ਟੈਂਕ ਕੀ ਹੁੰਦਾ ਜੀ? ਪਲੈਨਿੰਗ ਕਮਿਸ਼ਨ ਹੋ ਗਿਆ, ਠੀਕ ਹੈ ਨਾ। ਹੁਣ ਦੇਖੋ, ਬੱਤੀ ਦਾ ਤੁਸੀਂ ਕੀ ਆਨਸਰ ਲਾਓਗੇ? ਬੱਤੀ ਦਾ ਤੁਸੀਂ ਲਾਓਗੇ ਨੀਤੀ ਆਯੋਗ, ਠੀਕ ਹੈ। ਆਪਾਂ ਪਿੱਛੇ ਕਰਕੇ ਆਏ। ਹੁਣ ਦੇਖੋ, ਨੀਤੀ ਆਯੋਗ ਨੂੰ ਪਹਿਲਾਂ ਕੀ ਕਹਿੰਦੇ ਸੀਗੇ? ਪਹਿਲਾਂ ਕਹਿੰਦੇ ਸੀਗੇ ਜੀ ਪਲੈਨਿੰਗ ਕਮਿਸ਼ਨ, ਠੀਕ ਹੈ ਜੀ, ਜਿਹਨੂੰ ਆਪਾਂ ਕਹਿੰਦੇ ਹਾਂ ਯੋਜਨਾ ਕਮਿਸ਼ਨ, ਠੀਕ ਹੈ, ਯੋਜਨਾ ਕਮਿਸ਼ਨ। ਇਹੀ ਇਹਨੂੰ ਥਿੰਕ ਟੈਂਕ ਕਹਿੰਦੇ ਨੇ। ਸਰਕਾਰ ਮਤਲਬ ਕੋਈ ਵੀ ਯੋਜਨਾ ਕਰਦੀ ਆ, ਪਲੈਨਿੰਗ ਕੋਈ ਵੀ ਕਰਦੀ ਆ, ਤਾਂ ਇਹ ਨੀਤੀ ਆਯੋਗ ਦੁਆਰਾ ਹੀ ਕਰਦੀ ਆ ਜਿਵੇਂ, ਠੀਕ ਹੈ ਨਾ।
ਤੁਸੀਂ ਆਪਣਾ ਥਰਟੀ ਟੂ ਦੇ ਵਿੱਚ ਤੁਹਾਨੂੰ ਦੱਸਦਾ, ਜਿਵੇਂ ਨੀਤੀ ਆਯੋਗ ਕੀ ਕਰਦਾ ਜੀ, ਯੋਜਨਾ ਕਿਹੜੀਆਂ ਹੋ ਗਈਆਂ, ਜਿਵੇਂ ਪੀ ਐਮ ਮੁਦਰਾ ਯੋਜਨਾ, ਪੀ ਐਮ ਵਿਕਾਸ ਯੋਜਨਾ, ਨਰੇਗਾ ਵਾਲੀ ਹੋ ਗਈ, ਪੀ ਐਮ ਆਵਾਸ ਯੋਜਨਾ ਘਰ ਬਣਾਉਣ ਵਾਸਤੇ ਹੋ ਗਈ, ਠੀਕ ਹੈ ਨਾ, ਜਾਂ ਕੋਈ ਕਿਸੇ ਨੂੰ ਰੁਜ਼ਗਾਰ ਦੇਣਾ, ਕੁਛ ਵੀ ਪਲੈਨਿੰਗ ਜੋ ਵੀ ਕਰਦੀ ਹੈ ਬੱਚਿਆਂ ਵਾਸਤੇ, ਕੁੜੀਆਂ ਵਾਸਤੇ, ਤਾਂ ਇਹ ਨੀਤੀ ਆਯੋਗ ਦੁਆਰਾ ਹੀ ਕੀਤੇ ਜਾਂਦੇ ਨੇ। ਕੋਈ ਵੀ ਜੋ ਪ੍ਰਧਾਨ ਮੰਤਰੀ ਦੀ ਯੋਜਨਾ ਆਉਂਦੀ ਹੈ, ਠੀਕ ਹੈ, ਨੀਤੀ ਆਯੋਗ ਹੁੰਦੀ ਹੈ। ਨੀਤੀ ਆਯੋਗ ਦਾ ਹੀ ਜੋ ਚੇਅਰ ਹੁੰਦਾ, ਚੇਅਰਪਰਸਨ ਦਾ, ਉਹ ਹੁੰਦਾ ਪ੍ਰਧਾਨ ਮੰਤਰੀ। ਨੋਟ ਕਰ ਲਿਓ, ਠੀਕ ਹੈ। ਚੱਲਦੇ ਹਾਂ ਜੀ ਆਪਾਂ ਨੈਕਸਟ ਕੁਐਸਚਨ 'ਤੇ ਜੀ। ਸੰਵਿਧਾਨ ਥਰਟੀ ਸੈਵਨਟੀ ਥ੍ਰੀ, ਮਤਲਬ ਤਿਹੱਤਰਵੀਂ ਸੋਧ ਐਕਟ ਉੱਨੀ ਸੌ ਬਾਨਵੇਂ ਰਾਹੀਂ ਕਿੰਨੀ ਆਬਾਦੀ ਵਾਲੇ ਰਾ ਸਾਰੇ ਰਾਜਾਂ ਲਈ ਪੰਚਾਇਤੀ ਰਾਜ ਦੀ ਤਿੰਨ ਪੱਧਰੀ ਪ੍ਰਣਾਲੀ ਦਾ ਪ੍ਰਬੰਧ ਕਰਦਾ? ਠੀਕ ਹੈ ਜੀ। ਹੁਣ ਪੁੱਛਦੇ ਨੇ ਕਿੰਨੀ ਪੱਧਰੀ ਪ੍ਰਣਾਲੀ ਦਾ ਪ੍ਰਬੰਧ ਕਰਦਾ ਹੈ, ਠੀਕ ਹੈ ਜੀ। ਥਰਟੀ ਥ੍ਰੀ ਦਾ ਤੁਸੀਂ ਆਨਸਰ ਲਾ ਲਿਓ ਜੀ ਵੀਹ, ਠੀਕ ਹੈ ਜੀ, ਵੀਹ ਲੱਖ। ਨੋਟ ਕਰ ਲਿਓ ਜੀ, ਵੀਹ ਲੱਖ, ਠੀਕ ਹੈ ਜੀ। ਹੁਣ ਇਹ ਕੀ ਕਹਿੰਦਾ? ਕਹਿੰਦਾ ਜਿਹੜਾ ਸੰਵਿਧਾਨ ਦੀ ਤਿਹੱਤਰਵੀਂ ਤਿਹੱਤਰਵੀਂ ਸੋਧ ਦਾ ਮਤਲਬ ਅਮੈਂਡਮੈਂਟ ਆ ਐਕਟ ਉੱਨੀ ਸੌ ਬਾਨਵੇਂ, ਠੀਕ ਹੈ ਨਾ, ਕਹਿੰਦਾ ਮੁੱਖ ਉਪਬੰਧ ਕਰਦਾ ਹੈ ਵੀਹ ਲੱਖ ਤੋਂ ਵੱਧ ਆਬਾਦੀ ਵਾਲੇ ਸਾਰੇ ਰਾਜਾਂ ਲਈ, ਠੀਕ ਹੈ ਨਾ, ਜਿਹੜੇ ਵੀਹ ਲੱਖ ਤੋਂ ਵੱਧ ਆਬਾਦੀ ਵਾਲੇ ਉਹ ਨੇ ਰਾਜਾਂ ਲਈ ਪੰਚਾਇਤੀ ਰਾਜ ਦੀ ਤਿੰਨ ਪੱਧਰੀ ਪ੍ਰਣਾਲੀ ਪ੍ਰਦਾਨ ਕਰਦਾ, ਠੀਕ ਹੈ ਜੀ। ਵੀਹ ਲੱਖ ਤੋਂ ਆਬਾਦੀ ਵਾਲੇ ਸਾਰੇ ਰਾਜ, ਠੀਕ ਹੈ ਨਾ, ਉਹਨਾਂ ਦੇ ਵਿੱਚ ਪੰਚਾਇਤੀ ਆ, ਠੀਕ ਹੈ, ਪੰਚਾਇਤੀ ਰਾਜ। ਪੰਚਾਇਤੀ ਚੋਣਾਂ ਹਰ ਸਾਲ ਪੰਜ ਸਾਲ ਬਾਅਦ ਹੁੰਦੀਆਂ, ਤੁਹਾਨੂੰ ਪਤਾ ਹੀ ਹੈ, ਠੀਕ ਹੈ ਜੀ। ਹੁਣ ਵੋਟਾਂ ਜਿਵੇਂ ਅਗਸਤ ਦੇ ਵਿੱਚ ਨੇ, ਤੁਸੀਂ ਨੋਟ ਕਰ ਲਿਓ, ਠੀਕ ਹੈ ਨਾ, ਅਗਸਤ ਦੇ ਵਿੱਚ ਪੰਚਾਇਤੀ ਵੋਟਾਂ ਨੇ, ਜਿਵੇਂ ਅਪ੍ਰੈਲ ਦੇ ਵਿੱਚ ਕਿਹੜੀਆਂ ਲੋਕ ਸਭਾ ਦੀਆਂ ਵੋਟਾਂ ਨੇ। ਜੇ ਕੋਈ ਵੀ ਪੇਪਰ ਆ ਰਿਹਾ ਤਾਂ ਉਹਦੇ ਵਿੱਚ ਇਹ ਪੇਪ ਕੁਐਸਚਨ ਆ ਸਕਦਾ, ਤੁਸੀਂ ਨੋਟ ਕਰ ਲਿਓ, ਠੀਕ ਹੈ ਜੀ, ਇਹ ਧਿਆਨ ਨਾਲ। ਚੱਲਦੇ ਹਾਂ ਜੀ ਆਪਾਂ ਨੈਕਸਟ ਕੁਐਸਚਨ 'ਤੇ ਜੀ। ਹੇਠ ਲਿਖੇ ਰਾਜਾਂ ਵਿੱਚੋਂ ਸਭ ਤੋਂ ਪਹਿਲਾਂ ਪੰਚਾਇਤੀ ਰਾਜ ਦੀ ਸਥਾਪਨਾ ਕਿਸ ਨੇ ਕੀਤੀ? ਠੀਕ ਹੈ, ਮਤਲਬ ਕਿ ਕਿਸ ਰਾਜ ਨੇ ਆਪਣੇ ਪੰਚਾਇਤੀ ਰਾਜ ਲਿਆਂਦਾ ਸੀਗਾ ਸਭ ਤੋਂ ਪਹਿਲਾਂ, ਆਪਾਂ ਨੇ ਉਹ ਸਟੇਟ ਦੱਸਣੀ ਹੈ ਜੀ। ਥਰਟੀ ਫੋਰ ਦਾ ਤੁਸੀਂ ਲਾ ਲਿਓ ਜੀ ਇਹ ਰਾਜਸਥਾਨ, ਠੀਕ ਹੈ ਜੀ, ਨੋਟ ਕਰ ਲਿਓ ਜੀ, ਰਾਜਸਥਾਨ ਨੋਟ ਕਰ ਲਿਓ ਧਿਆਨ ਨਾਲ, ਠੀਕ ਹੈ ਜੀ। ਅੱਗੇ ਨੈਕਸਟ ਕੁਐਸਚਨ ਕੀ ਹੈ ਜੀ? ਨੈਕਸਟ ਕੁਐਸਚਨ ਹੈਗਾ, ਕਹਿੰਦਾ ਸੰਵਿਧਾਨ ਦਾ ਕਿਹੜਾ ਸੰਵਿਧਾਨ ਦਾ ਕਿਹੜਾ ਹਿੱਸਾ ਪੰਚਾਇਤੀਆਂ ਪੰਚਾਇਤਾਂ ਨਾਲ ਸੰਬੰਧਿਤ ਹੈ? ਠੀਕ ਹੈ ਜੀ। ਸੰਵਿਧਾਨ ਦਾ ਕਿਹੜਾ ਹਿੱਸਾ, ਮਤਲਬ ਭਾਗ ਪੁੱਛ ਰਹੇ, ਪਾਰਟ ਪੁੱਛ ਰਹੇ ਨੇ, ਕਿਹੜਾ ਪੰਚਾਇਤਾਂ ਨਾਲ ਸੰਬੰਧਿਤ ਹੈ, ਠੀਕ ਹੈ ਜੀ, ਪੰਚਾਇਤੀ ਰਾਜ ਨਾਲ ਸੰਬੰਧਿਤ ਹੈ। ਥਰਟੀ ਫਾਈਵ ਦਾ ਤੁਸੀਂ ਆਨਸਰ ਲਾ ਲਿਓ ਜੀ ਏ, ਠੀਕ ਹੈ ਜੀ, ਪਾਰਟ ਨਾਈਨ, ਠੀਕ ਹੈ ਜੀ, ਪਾਰਟ ਨਾਈਨ ਦੇ ਵਿੱਚ, ਠੀਕ ਹੈ ਜੀ। ਚੱਲਦੇ ਹਾਂ ਆਪਾਂ ਨੈਕਸਟ ਕੁਐਸਚਨ 'ਤੇ ਜੀ। ਕਹਿੰਦੇ ਜੀ ਸੰਵਿਧਾਨ ਦਾ ਕਿਹੜਾ ਅਨੁਛੇਦ, ਮਤਲਬ ਆਰਟੀਕਲ, ਹੁਣ ਤੁਸੀਂ ਆਰਟੀਕਲ ਨੋਟ ਕਰ ਲਿਓ, ਠੀਕ ਹੈ ਜੀ। ਇਹ ਪੰਚਾਇਤ ਵਾਲਾ ਦਾ ਤੁਸੀਂ ਨੋਟ ਕਰ ਲਿਓ, ਕੋਈ ਵੀ ਪੇਪਰ ਆਊਗਾ ਨਾ, ਜਿਵੇਂ ਪੁਲਿਸ ਦਾ ਪੇਪਰ ਆਊਗਾ, ਉਹਦੇ ਵਿੱਚ ਪੁੱਛ ਸਕਦੇ ਨੇ। ਅਗਸਤ ਦੇ ਵਿੱਚ ਜਾ ਕੇ ਪੰਚਾਇਤੀ ਹੁਣ ਵੋਟਾਂ ਨੇ, ਤਾਂ ਤੁਸੀਂ ਨੋਟ ਕਰ ਲਿਓ ਵੀ ਆਪਾਂ ਨੇ ਇਹ ਯਾਦ ਕਰਨੇ ਹੀ ਕਰਨੇ ਨੇ। ਹੁਣ ਕਹਿੰਦਾ ਪੰਚਾਇਤਾਂ ਨਾਲ ਸੰਬੰਧਿਤ ਆਰਟੀਕਲ ਕਿਹੜਾ, ਜਾਂ ਇਹ ਦੇਖੋ ਜੀ, ਇਹ ਇਹ ਪੁੱਛ ਨੇ ਇਹ ਜਾਂ ਇਹ ਜਾਂ ਇਹ, ਚੱਲ ਪਰ ਆਪਾਂ ਨੇ ਨੋਟ ਕਰ ਲੈਣਾ ਕਿਹੜਾ, ਠੀਕ ਹੈ ਜੀ।
ਨੋਟ ਕਰ ਲੈਣਾ ਆਪਣੇ ਡੀ, ਠੀਕ ਹੈ ਜੀ। ਦੋ ਸੌ ਤਰਤਾਲੀ ਤੋਂ ਲੈ ਕੇ ਦੋ ਸੌ ਤਰਤਾਲੀ ਆਰਟੀਕਲ ਤੋਂ ਲੈ ਲੈ ਕੇ ਦੋ ਸੌ ਤਰਤਾਲੀ ਓ ਤੱਕ, ਠੀਕ ਹੈ ਜੀ। ਮਤਲਬ ਇਹਦੇ ਵਿੱਚ ਐ ਹੁੰਦਾ A B C D E F G H I J, ਹੈ, ਇਹ ਓ ਤੱਕ ਆ, ਠੀਕ ਆ। ਦੋ ਸੌ ਤਰਤਾਲੀ ਤੋਂ ਲੈ ਕੇ ਆਰਟੀਕਲ ਦੋ ਸੌ ਤਰਤਾਲੀ ਓ, ਨੋਟ ਕਰ ਲਿਓ ਧਿਆਨ ਨਾਲ ਜੀ। ਧੰਨਵਾਦ। ਤੁਹਾਨੂੰ ਵੀਡੀਓ ਲੱਗੀ ਚੰਗੀ ਲੱਗੀ, ਠੀਕ ਹੈ ਜੀ, ਤੁਸੀਂ ਲਾਈਕ ਸ਼ੇਅਰ ਕਰਨਾ, ਕਮੈਂਟ ਕਰਨਾ, ਠੀਕ ਹੈ ਜੀ, ਤੇ ਅੱਗੇ ਸ਼ੇਅਰ ਕਰਨਾ ਤਾਂ ਕਿ ਸਾਨੂੰ ਸਾਡੀ ਮਿਹਨਤ ਦਾ ਮੁੱਲ ਮਿਲ ਸਕੇ, ਠੀਕ ਹੈ ਜੀ। ਹੋਰ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ ਜੀ ਆਪਾਂ। ਅੱਜ ਲਈ ਧੰਨਵਾਦ।